ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸਵਾਗਤ ਹੈ ਸੰਗਤ ਜੀ। ਅੱਜ ਦੀ ਵੀਡੀਓ ਬਹੁਤ ਹੀ ਖਾਸ ਵੀਡੀਓ ਹੋਣ ਜਾ ਰਹੀ ਹੈ। ਅੱਜ ਤੁਸੀਂ ਦੇਖ ਰਹੇ ਹੋ ਬੱਚੇ ਤਿਆਰ ਨੇ, ਸਟਾਫ ਤਿਆਰ ਹੈ। ਅੱਜ ਸੰਡੇ ਦਾ ਦਿਨ ਹੈ ਵੈਸੇ ਤਾਂ, ਪਰ ਅੱਜ ਖਾਸ ਪ੍ਰੋਗਰਾਮ ਤੇ ਬੱਚਿਆਂ ਲੈ ਕੇ ਚੱਲੇ ਹਾਂ। ਕੁਝ ਸਮਾਂ ਪਹਿਲਾਂ Guru Arjan Seva Mission ਪਟਿਆਲਾ ਵੱਲੋਂ ਸਾਡੇ ਸਕੂਲ ਪਹੁੰਚ ਕੇ ਇੱਥੋਂ ਦੇ ਬੱਚਿਆਂ ਦਾ ਗੁਰਮਤਿ ਦਾ ਪੇਪਰ ਲਿਆ ਗਿਆ ਸੀ, ਜਿਹਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਆਪਣੀ ਪਰਫਾਰਮੈਂਸ ਦਿੱਤੀ ਹੈ। ਬਹੁਤ ਵਧੀਆ ਪੇਪਰ ਹੈ ਜਿਹੜਾ ਵਧੀਆ ਨੰਬਰਾਂ ਤੇ ਪਾਸ ਕੀਤਾ ਤੇ ਤਕਰੀਬਨ 25-26 ਬੱਚਿਆਂ ਦਾ ਇਨਾਮ ਹੈ ਉਸ ਪੇਪਰ ਦੇ ਵਿੱਚ ਨਿਕਲਿਆ ਬੱਚਿਆਂ ਦਾ ਇਮਤਿਹਾਨ ਦੇ ਵਿੱਚ। ਤੇ ਅੱਜ ਉਸ ਇਨਾਮ ਨੂੰ ਬੱਚਿਆਂ ਨੇ ਲੈਣ ਜਾਣਾ ਹੈ ਤੇ ਨਾਲ ਉੱਥੇ ਕੀਰਤਨ ਸਮਾਗਮ ਵੀ ਹੈ, ਬੱਚਿਆਂ ਨੇ ਵੀ ਕੀਰਤਨ ਕਰਨਾ ਹੈ ਤੇ ਆਪਾਂ ਵੀ ਕੀਰਤਨ ਦੀ ਹਾਜ਼ਰੀ ਲਾਉਣੀ ਹੈ। ਸੋ ਅੱਜ ਚੱਲੇ ਹਾਂ ਜੀ ਉਸ ਸਥਾਨ ਦੇ ਉੱਤੇ, ਗੁਰਦੁਆਰਾ ਨਵੀਨ ਸਿੰਘ ਸਭਾ ਧਰਮਪੁਰਾ ਬਾਜ਼ਾਰ ਪਟਿਆਲਾ ਵਿਖੇ ਬੱਚਿਆਂ ਨੂੰ ਲੈ ਕੇ, ਤੇ ਜਿਨ੍ਹਾਂ ਜਿਨ੍ਹਾਂ ਦੇ ਇਨਾਮ ਨਿਕਲੇ ਨੇ ਉਹ ਵੀ ਆਪ ਜੀ ਨੂੰ ਉੱਥੇ ਦਿਖਾਵਾਂਗੇ। ਸੋ ਨਾਲ ਨਾਲ ਆਪ ਜੀ ਨੂੰ ਵੀ ਸਾਰਾ ਪ੍ਰੋਗਰਾਮ ਹੈ ਜਿਹੜਾ ਤੁਸੀਂ ਵੀ ਹਾਜ਼ਰੀ ਲਾਉਣੀ ਹੈ ਜੀ। ਹਾਂਜੀ ਸਰ, ਚੱਲੀਏ ਜੀ। ਕੋਈ ਗੱਲਬਾਤ ਖਾਸ ਕੋਈ? ਬਸ ਠੀਕ ਹੈ। ਬੱਚਿਓ ਤਿਆਰ ਹੋ ਜੀ? Yes sir. ਚਲੋ ਪਾਓ ਜੀ ਚਾਲੇ ਫਿਰ। ਆਓ ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆਪਣਾ ਖਾਲਸਾ ਮਿਸ਼ਨ ਦਾ ਜੱਥਾ ਵੀ ਤਿਆਰ ਹੈ ਜੀ। ਇਹਨਾਂ ਨੇ ਕੀਰਤਨ ਦੀ ਹਾਜ਼ਰੀ ਲਾਉਣੀ ਹੈ ਨਾਲ ਆਪਣੇ ਸਕੂਲ ਦੇ ਬੱਚੇ। ਬਾਕੀ ਪ੍ਰੋਗਰਾਮ ਆਪਾਂ ਉੱਥੇ ਚੱਲ ਕੇ ਅੱਜ ਦਾ ਪ੍ਰੋਗਰਾਮ ਪੂਰਾ ਆਨੰਦ ਲੈਣਾ ਹੈ, ਕੀਰਤਨ ਵੀ ਸੁਣਾਂਗੇ ਤੇ ਬੱਚਿਆਂ ਨੂੰ ਇਨਾਮ ਵੀ ਦਵਾਵਾਂਗੇ। ਤੇ ਉੱਥੇ ਹੋਰ ਵੀ ਕਈ ਸਕੂਲ ਆ ਰਹੇ ਨੇ, ਉੱਥੋਂ ਦਾ ਨਜ਼ਾਰਾ ਵੀ ਹੈ ਜਿਹੜਾ ਉਹ ਵੀ ਆਪਾਂ ਜ਼ਰੂਰ ਦੇਖਾਂਗੇ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਹੁਣ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਨਵੀਨ ਸਿੰਘ ਸਭਾ ਪਟਿਆਲਾ ਵਿਖੇ। ਬੱਚੇ ਦਰਸ਼ਨ ਕਰ ਰਹੇ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਆਪ ਜੀ ਵੀ ਦਰਸ਼ਨ ਕਰੋ। ਇਸ ਤੋਂ ਉਪਰੰਤ ਬੱਚੇ ਫਿਰ ਕੀਰਤਨ ਦੀ ਹਾਜ਼ਰੀ ਲਵਾਉਣਗੇ ਤੇ ਉਸ ਤੋਂ ਬਾਅਦ ਸਾਡੇ ਜਥੇ ਵੱਲੋਂ ਕੀਰਤਨ ਦੀ ਹਾਜ਼ਰੀ ਲਵਾਈ ਜਾਣੀ ਹੈ। ਅਗਰ ਸਾਰਾ ਪ੍ਰੋਗਰਾਮ ਆਪ ਜੀ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਲਾਈਵ ਸੈਸ਼ਨ ਤੇ ਜਾ ਕੇ ਆਪ ਜੀ ਸਾਰਾ ਪ੍ਰੋਗਰਾਮ ਵੀ ਆਨੰਦ ਮਾਣ ਸਕਦੇ ਹੋ। Khalsa Prachar Mission ਤੇ ਸਾਰਾ ਪ੍ਰੋਗਰਾਮ ਲਾਈਵ ਟੈਲੀਕਾਸਟ ਕੀਤਾ ਗਿਆ ਸੀ। ਸੋ ਬੱਚਿਆਂ ਨੂੰ ਇਸ ਤੋਂ ਬਾਅਦ ਪ੍ਰਾਈਜ਼ ਦੇ ਕੇ ਜੀ ਆਪ ਜੀ ਨੂੰ ਵਾਪਸ ਸਕੂਲ ਲੈ ਕੇ ਜਾਂਦੇ ਹਾਂ ਤੇ ਉੱਥੇ ਜਾ ਕੇ ਵੀ ਫਿਰ ਬੱਚਿਆਂ ਦੇ ਨਾਲ ਗੱਲਬਾਤ ਕਰਾਂਗੇ।
ਕੋ ਹੀਰੀਆ ਬਿਖਨਾ।
ਅਬ ਸਾਧੂ ਸੰਗ ਪਿਰਿਆ ਬਿਖ ਨਾ ਤਿਰਿਆ। ਅਬ ਸਾਧੂ ਸੰਗ ਪਿਰਿਆ, ਹਰ ਦੁਆਰੇ ਖਰੀਆ, ਦਰਸ਼ਨ ਕਰੀਆ।
ਵਾਹਿਗੁਰੂ, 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 ਵਾਹਿਗੁਰੂ,
ਧੰਨ ਵਾਹਿਗੁਰੂ। ਵਾਹਿਗੁਰੂ ਜੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਬੱਚੇ? ਸਭ ਤੋਂ ਪਹਿਲਾਂ ਸਾਰਿਆਂ ਬੱਚਿਆਂ ਨੂੰ ਵਧਾਈਆਂ, ਮੈਨੀ ਮੈਨੀ ਕੰਗ੍ਰੈਚੁਲੇਸ਼ਨ। ਜੋ ਤੁਸੀਂ ਕੱਲ ਨਵੀਨ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਆਪਣੇ ਪ੍ਰਾਈਜ਼ ਕਲੈਕਟ ਕਰਕੇ ਆਏ ਹੋ, ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਔਰ ਤਰੱਕੀਆਂ ਬਖਸ਼ਿਸ਼ ਕਰਨ, ਗੁਰੂ ਸਾਹਿਬ ਤੁਹਾਡੇ ਤੇ ਰਹਿਮਤ ਕਰਨ। ਇਹ ਜਿਹੜਾ ਪ੍ਰਾਈਜ਼ ਆਏ ਨੇ, ਇਹ ਆਪਣੇ ਸਕੂਲ ਦੇ ਵਿੱਚ Guru Arjan Seva Mission ਵਾਲੇ ਜਦੋਂ ਗੁਰਮਤਿ ਦੇ ਐਗਜ਼ਾਮ ਹੋਏ ਸੀ, ਤੁਸੀਂ ਸਾਰਿਆਂ ਨੇ ਪਾਰਟਿਸਪੇਟ ਕੀਤਾ ਸੀ ਨਾ? ਮੈਕਸਿਮਮ 50 ਅਬਾਊ ਬੱਚੇ ਸੀਗੇ ਆਪਣੇ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ ਸੀਗਾ। ਜੂਨੀਅਰ ਔਰ ਮਿਡਲ ਗਰੁੱਪ ਦੇ ਬੱਚੇ ਸੀਗੇ। ਵੈਸੇ ਤਾਂ ਹਾਈ ਔਰ ਸੀਨੀਅਰ ਗਰੁੱਪ ਦੇ ਬੱਚੇ ਵੀ ਹੈ, ਬਟ ਉਹ ਆਪਣੇ ਕੋਲ ਹਾਲੇ ਨਹੀਂ ਹੈ, ਕਿਉਂਕਿ ਚਾਰ ਉਹਨਾਂ ਦੇ ਪੜਾਅ ਸੀ, ਸੀਨੀਅਰ, ਹਾਈ, ਮਿਡਲ ਔਰ ਜੂਨੀਅਰ।
ਸੀਨੀਅਰ ਔਰ ਹਾਈ ਗਰੁੱਪ ਦੇ ਵਿੱਚੋਂ ਅਗਰ ਕੋਈ ਬੱਚਾ ਮੈਰਿਟ ਆਇਆ, ਕੱਲ੍ਹ ਮੈਂ ਉੱਥੇ ਦੇਖਿਆ, ਉਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ, ਪਲੱਸ ਇੱਕ ਹੋਰ ਸੁਸਾਇਟੀ ਵੱਲੋਂ ਵੀ ਕੈਸ਼ ਪ੍ਰਾਈਜ਼ ਮਿਲਿਆ ਤੇ ਕਾਫੀ ਵੱਡਾ ਮੂਮੈਂਟ ਉਹਨਾਂ ਨੇ ਸ਼ੀਲਡ ਦਿੱਤੀ, ਨਾਲ ਜੋ ਵੀ ਸੀਗੇ ਡਾਇਰੀ ਵਗੈਰਾ, ਰੂਮ ਫਰੈਸ਼ਨਰ ਦੀ ਬੋਟਲ ਵਗੈਰਾ, ਉਹ ਸਭ ਕੁਝ ਦਿੱਤਾ। ਉਹ ਕੱਲ੍ਹ ਫਸਟ ਟਾਈਮ ਮੈਂ ਦੇਖਿਆ ਵੈਸੇ। ਸੋ ਜਿਹੜੇ ਬੱਚੇ ਮੈਰਿਟ ਲਿਸਟ ਵਿੱਚ ਆਏ ਨੇ, ਮੈਡਮ ਉਹਨਾਂ ਦਾ ਨਾਮ ਅਨਾਉਂਸ ਕਰਨਗੇ ਤੇ ਆਪਾਂ ਉਹਨਾਂ ਨੂੰ ਪ੍ਰਾਈਜ਼ ਦੇਵਾਂਗੇ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
Waheguru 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 Waheguru.
Khalsa Waheguru ji ਕੀ ਫਤਿਹ।
ਕੱਲ੍ਹ ਉੱਥੇ ਬਹੁਤ ਬੱਚੇ ਆਏ ਹੋਏ ਸੀਗੇ। ਕਮਲ ਮੈਡਮ ਨਾਲ ਸੀ, ਆਪਣੇ ਮਨਪ੍ਰੀਤ ਮੈਡਮ ਨਾਲ ਸੀ, ਪੁੱਛੇ ਉਹਨਾਂ ਨੂੰ। ਬਹੁਤ ਬੱਚੇ ਸੀ ਤੇ ਉਹਨਾਂ ਸਕੂਲ ਦੇ ਸਟਾਫ ਸੀ, ਉਹਨਾਂ ਦੇ ਮੈਂਬਰ ਸੀਗੇ, ਆਪਣਾ ਕੀਮਤੀ ਸਮਾਂ ਕੱਢ ਕੇ ਉੱਥੇ ਸਕੂਲ ਪਹੁੰਚੇ ਸੀਗੇ। ਚਲੋ, ਸਮਾਂ ਸਾਰਿਆਂ ਦਾ ਕੀਮਤੀ ਹੈ, ਸਾਨੂੰ ਵੀ ਆਪਣਾ ਸਮਾਂ ਕੱਢਣਾ ਚਾਹੀਦਾ ਨੈਕਸਟ ਟਾਈਮ। ਤੇ ਹੋਰ ਡਟ ਕੇ ਤਿਆਰੀ ਕਰੋ ਕਿ ਤਾਂ ਜੋ ਤੁਸੀਂ ਸਾਰੇ ਬੱਚੇ ਜਿੰਨੇ ਵੀ ਪਾਰਟੀਸਪੇਟਰ ਸੀ ਉਹ ਮੈਰਿਟ ਲਿਸਟ ਵਿੱਚ ਆਓ। ਇਸੇ ਤਰ੍ਹਾਂ ਵੱਧ ਚੜ੍ਹ ਕੇ ਮਿਹਨਤ ਕਰਨੀ ਹੈ ਡਟ ਕੇ। ਤੁਸੀਂ ਅੱਗੇ ਤੋਂ ਵੀ ਕੋਈ ਵੀ ਕੰਪੀਟੀਸ਼ਨ ਹੁੰਦਾ ਤਾਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਪ੍ਰਾਈਜ਼ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।